ਲੀਡਰ ਤਾਂ ਬੜੇ ਆਏ ਗਏ, ਤੁਸੀਂ ਪਰ ਰਾਣੇ ਨੂੰ ਦਰਜਾ ਦਿੰਦੇ ਹੋ ਕਿ ਟਰੰਪ ਆ ਰਾਣਾ।
ਰਾਣਾ ਟਰੰਪ ਆ ਜੀ।
ਹੂੰ ਹੂੰ
ਹਾਂਜੀ, ਉਹਨੇ ਸਾਰਾ ਇਥੋਂ ਦਾ ਸਾਡਾ
ਜਿੰਨੇ ਬੈਗ ਦਿੱਤੇ ਉਹਨੇ ਬੰਨ ਤੇ ਬੰਨਣ ਨੂੰ, ਸਾਰੇ ਰਾਣੇ ਨੇ ਦਿੱਤੇ ਆ। ਤੇਲ ਦਾ ਪਤਾ, ਤੇਲ ਤਾਂ ਸਭ ਹੀ ਜ਼ਿਆਦਾ ਦਿੱਤਾ ਉਹਨਾਂ ਨੇ ਤੇ ਮਸ਼ੀਨਾਂ ਬਹੁਤ ਜ਼ਿਆਦੀਆਂ ਦਿੱਤੀਆਂ ਰਾਣੇ ਨੇ।
ਜਿੰਨਾ ਤੇਲ ਲੱਗਾ, ਮਸ਼ੀਨਰੀ ਆਈ, ਜਿਹੜਾ ਉਹ ਬੰਨ ਬੱਝਾ, ਇਹ ਬੈਗ ਆਏ, ਪਤਾ ਨੀ ਕਿੰਨੇ ਕਿੰਨਾ ਬੈਗ ਆਏ, ਪਤਾ ਨੀ ਕਿੰਨਾ ਬੈਗ ਉੱਤੇ ਪਿਆ ਸੀ। ਗੁੜ ਦੇ ਉਹ ਚੱਲੀ ਆ ਕੰਮ, ਉਹ ਜਿੰਨਾ ਪੈਸਾ ਲੱਗਾ ਕੋਈ ਉਹਦਾ ਅੰਤ ਕੋਈ ਨਹੀਂ।
ਰਾਣਾ ਪਰਿਵਾਰ ਪੂਰਾ ਔਖੇ ਹਾਲਾਤਾਂ 'ਚ ਤੁਹਾਡੇ ਨਾਲ ਖੜਾ ਹੈ।
ਓਕੇ, ਅਜੇ ਵੀ ਓਕੇ ਨਾਲ।
ਆਹ ਤੇ ਜਿਹੜੇ ਅਗਨ ਬੋਰਡ ਆਉਂਦੇ ਆ ਜੀ, ਇਹਦੇ ਹੂੜੇ ਆਨਲਾਈਨ ਆਉਂਦੇ ਆ ਵੀਡੀਓ ਬਣਾਉਣ। ਆਰਮੀ ਵਾਲੇ ਆਏ ਆ, ਦਸ ਜਾਣੇ ਵਿੱਚ ਬਹਿੰਦੇ, ਸਾਡੇ ਜੀ ਕੀ ਬਣਾਉਣਗੇ ਉਹ ਦਸ ਜੀ ਆਪ ਬਹਿ ਗਏ। ਹੁਣ ਤੁਸੀਂ ਇਹ ਚ ਵੇਖੋ ਕਿੰਨੀਆਂ ਮੱਝਾਂ ਲੋਡ ਲੱਗਦੀਆਂ ਆਪਾਂ, ਬੰਦੇ ਕਿੰਨੇ ਆ?
ਇਹ ਚ ਪੰਜ ਪੰਜ ਟਰੈਕਟਰ ਚੜ ਜਾਂਦੇ ਰਾਹ ਹੱਸ ਕੇ ਆਰਾਮ ਨਾਲ।
ਇਹਦੇ 'ਚ ਪੰਜ ਟਰੈਕਟਰ ਇਹ ਵੀ ਗੁਰਜੀਤ ਰਾਣਾ ਰਾਣੇ ਬਣਾਇਆ।
ਟਰੈਕਟਰ ਪੰਜ ਚੜ ਜਾਂਦੇ ਆ। ਇਦਾਂ ਚੜਾਏ, ਉਦਾਂ ਕੱਢੇ ਆ।
ਇਹ ਬੜੇ ਲੋਕ ਕਿਤਨਾ ਕਰਦੇ ਗਈ, ਇਹ ਬੇੜੇ ਦਾ ਕੀ ਪਤਾ ਕੀ ਕਰਨਗੇ ਇਹਨੂੰ। ਹੁਣ ਅੱਜ ਪਤਾ ਲੱਗਦਾ ਵੀ ਇਹ ਬੇੜੇ ਕੀ ਆ।
ਹਜ਼ਾਰਾਂ ਜਾਨਾਂ ਬਚਾ ਰਿਹਾ, ਜਾਨਵਰਾਂ ਦੀ ਵੀ ਜਾਨ ਦੀ ਕੀਮਤ ਹੈ।
ਇਹਦੇ ਇਹ ਸਮਝੋ ਅਮਰੀਕਾ ਵਾਲਾ ਘੋੜਾ ਵਾ, ਅਮਰੀਕਾ ਵਾਲਾ ਘੋੜਾ ਬਣਾ ਕੇ ਦਿੱਤਾ ਜੀ ਇਹਨੇ। ਉਹ ਤਾਂ ਸੜਕ ਤੇ ਚੱਲਣਾ, ਇਹ ਪਾਣੀ ਤੇ ਚੱਲਦਾ।
ਦੇਖੋ, ਕੋਸ਼ਿਸ਼ ਹੀ ਇੱਕ ਬੰਦੇ ਨੇ ਕੀਤਾ ਤੇ ਉਹ ਕੰਮ ਮਾਰੀ ਚੀਜ਼ ਹੈ।
ਬੋਰੇ ਜੀ ਆਪ ਚੁੱਕਦਾ ਰਿਹਾ ਉਹ। ਉਹਨੇ ਕੋਈ ਇਹ ਨਹੀਂ ਵੇਖਿਆ ਵੀ ਮੈਂ ਮੰਤਰੀ ਆ ਜਾਂ ਮੈਂ ਕੀ ਆ, ਚਿੱਟੇ ਕੱਪੜੇ ਪਾਏ ਆ, ਉਹ ਆਪ ਬੋਰੇ ਚੁੱਕਦਾ ਰਿਹਾ ਜੀ।
ਇਹੋ ਜਿਹੇ ਲੀਡਰ ਚਾਹੀਦੇ ਆ ਸਾਨੂੰ।
ਜਾਂ ਬਾਬੇ ਸੁੱਖਾ ਸੋਹਣੀ ਸਰੀਹਾਲੀ ਸਾਹਿਬ ਵਾਲੇ, ਉਹ ਬੋਰੇ ਚੱਕਦੇ ਰਹੇ।
ਉਹ ਪੂਰੀ ਸੇਵਾ ਨਿਭਾ ਰਹੇ।
ਪੂਰੀ ਸੇਵਾ।
ਸੰਤ ਸੀਚੇ ਵਾਲ।
ਹਾਂਜੀ, ਉਹ ਵੀ ਪੂਰੀ। ਬਾਕੀ ਤਾਂ ਹੂੜੇ ਲੈਣ ਆਉਂਦੇ ਆ। ਹੁਣ ਵੀ ਤੁਸੀਂ ਵੇਖਿਆ ਆਰਮੀ ਕਿੰਨੀ ਆਈ ਹੈ, ਹੂੜੇ ਲੈਣ ਆਈ, ਪੰਜ ਸੱਤ ਜਣੇ ਬਹਿ ਗਏ ਵਿੱਚ, ਸਾਡਾ ਪਰਿਵਾਰ ਕਿੱਥੋਂ ਬਿਠਾ ਲੈਣਗੇ ਜੀ?
ਚਲੋ, ਲੋਕਾਂ ਦੀ ਮਦਦ ਕਰ ਰਹੇ ਆ ਫਿਰ ਵੀ ਸਾਰੇ।
ਨਹੀਂ, ਉਹ ਤੇ ਜੀ ਵੀਡੀਓ ਬਣਾਉਣੀ ਆ ਭਈ ਅਸੀਂ ਹੈਲਪ ਕਰ ਰਹੇ, ਸਾਡਾ ਪਰਿਵਾਰ ਨਹੀਂ ਇੰਨਾ ਚੜ ਸਕਦਾ। ਸਮਾਨ ਘਰਾਂ ਦਾ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਹੁੰਦਾ।
ਉਹ ਮੁਸ਼ਕਲ ਹੈ ਛੋਟੀਆਂ ਕਿਸ਼ਤੀਆਂ 'ਚ, ਉਹ ਵੱਡੀ ਇਹੋ ਜਿਹਾ ਕੁਝ ਵੱਡਾ ਅਰੇਂਜਮੈਂਟ ਚਾਹੀਦਾ ਹੈ।
ਇਹੋ ਜਿਹਾ ਵੱਡਾ ਚਾਹੀਦਾ।
ਇਹ 'ਚ ਦੇਖਿਆ ਹੁਣ ਪੰਦਰਾਂ ਵੀਹ ਮੱਝਾਂ ਨੇ, ਬੰਦੇ ਵੀ ਹੈਗੇ ਆ।
ਬਜਾਤੇ ਆ ਜਰਾ
ਵੀਹ ਤੋਂ ਪਲੱਸ ਕਈ ਘਰ ਬਚਾਤੇ। ਮਤਲਬ ਹਜੇ ਤੁਸੀਂ ਕੱਲ ਦੇ ਕਿੰਨੇ ਕੁ ਪਰਿਵਾਰਾਂ ਦੀ ਕਿੰਨੀਆਂ ਕੁ ਮੱਝਾਂ ਡੇਲੀ ਨਿਕਲ ਜਾਂਦੀਆਂ?
ਮੱਝਾਂ ਡੇਲੀ ਪੰਜਾਹ ਸੱਠ ਤੇ ਮੱਝਾਂ ਡੇਲੀ ਨਿਕਲਦੀਆਂ।
ਚਾਰ ਪੰਜ ਗੇੜੇ ਲਾ ਦਿੰਦੇ ਆ।
ਹਾਂਜੀ, ਚਾਰ ਪੰਜ।
ਇਹੋ ਜਿਹੇ ਸੰਤ ਦੀ ਹੋਰ ਲੋੜ ਹੈਗੀ ਆ।
ਹਾਂਜੀ।